ਕੇਜਰੀਵਾਲ ਸਾਹਿਬ ਦਾ, ਭਗਵੰਤ ਮਾਨ ਜੀ ਦਾ ਇਹ ਨਿਸ਼ਚੈ ਹੈ ਜਿਹੜਾ ਹੈ ਕਿ ਅਸੀਂ ਜਿਹੜਾ ਹੈ ਨਸ਼ੇ ਨੂੰ ਜਿਹੜਾ ਹੈ ਪੰਜਾਬ ਦੇ ਵਿੱਚ ਕੋਈ ਜਗ੍ਹਾ ਨਹੀਂ ਦੇਣੀ। ਸਪੋਰਟਸ ਦੇ ਖੇਤਰ ਦੇ ਵਿੱਚ ਕਿਸੇ ਸਰਕਾਰ ਨੇ ਮਾਰਿਆ, ਪ੍ਰਾਇਓਰਿਟੀ ਤੇ ਲਿਆ ਤੇ ਨਾ ਹੀ ਨਸ਼ੇ ਦੇ ਖਿਲਾਫ ਸਿਰਫ ਲਿਪ ਸਰਵਿਸ ਹੁੰਦੀ ਰਹੀ ਹੈ ਹੁਣ ਤੱਕ। ਮੈਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਸਰਕਾਰ ਵੱਲੋਂ ਜਿਹੜੇ ਇਨੀਸ਼ੀਏਟਿਵਸ ਲਏ ਗਏ ਨੇ ਸਪੋਰਟਸ ਦੇ ਖੇਤਰ ਦੇ ਵਿੱਚ, ਉਹਦਾ ਵੱਧ ਤੋਂ ਵੱਧ ਲਾਹਾ ਲੈਣ ਜੀ।
MLA ਸਾਹਿਬ, ਅੱਜ ਜਿਹੜੇ ਖੇਡਾਂ ਦੀ ਸ਼ੁਰੂਆਤ ਹੋਈ ਹੈ ਉਸ ਜਗ੍ਹਾ ਤੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਖੁਸ਼ੀ ਦਾ ਮਾਹੌਲ ਹੈ ਜੀ, ਬਹੁਤ ਅੱਛਾ ਲੱਗ ਰਿਹਾ ਇੱਥੇ ਆ ਕੇ। ਜੱਸੀ ਢੱਲ ਜਿਹੜਾ ਹੈ ਮੈਮੋਰੀਅਲ ਸਪੋਰਟਸ ਕਲੱਬ ਵੱਲੋਂ ਇਹ ਥਰਡ ਕਲੱਬ ਨੈਸ਼ਨਲ ਚੈਂਪੀਅਨਸ਼ਿਪ ਜਿਹੜੀ ਬੇਸਬਾਲ ਦੀ ਇੱਥੇ ਕਰਾਈ ਜਾ ਰਹੀ ਹੈ ਮਲਟੀਪਰਪਜ਼ ਸਕੂਲ ਦੇ ਗਰਾਊਂਡਸ ਦੇ ਵਿੱਚ। ਮੈਂ ਧੰਨਵਾਦ ਕਰਦਾ ਹਾਂ ਪ੍ਰਿੰਸੀਪਲ ਦਾ ਇੱਥੋਂ ਦੇ, ਜਿਨ੍ਹਾਂ ਨੇ ਇੰਨੀ ਅੱਛੀ ਫੈਸਿਲਿਟੀ ਜਿਹੜੀ ਹੈ ਉਹ ਤਿਆਰ ਕਰਕੇ ਜਿਹੜੀ ਹੈ ਕੰਡਕਟ ਕਰਾ ਰਹੇ ਨੇ, ਤੇ ਆਰਗੇਨਾਈਜ਼ਿੰਗ ਕਮੇਟੀ ਦਾ ਵੀ। ਅਜਿਹੇ ਜਿਹੜੇ ਖੇਡਾਂ ਦੇ ਜਿਹੜੇ ਹੁੰਦੇ ਨੇ ਟੂਰਨਾਮੈਂਟਸ, ਇਹ ਇੱਕ ਸਾਡੇ ਵਾਸਤੇ ਪ੍ਰੇਰਨਾ ਸਰੋਤ ਹੁੰਦੇ ਨੇ ਜੀ। ਜਿੰਨੀ ਵੀ ਆਡੀਅੰਸ ਇੱਥੇ ਆ ਕੇ ਦੇਖੇਗੀ ਜਾਂ ਸਪੋਰਟਸ ਪਰਸਨ ਜਿਹੜੇ ਇਹਦੇ 'ਚ ਪਾਰਟ ਲੈਂਦੇ ਨੇ, ਉਹ ਦੋ ਜਿਹੜੇ ਨੇ ਉਹਦੇ ਨਾਲ ਦੋ ਲਕਸ਼ ਜਿਹੜੇ ਨੇ ਅਸੀਂ ਅਚੀਵ ਕਰਦੇ ਹਾਂ। ਇੱਕ ਤਾਂ ਆਪਣੀ ਅੱਛੀ ਸਿਹਤ ਦਾ ਤੇ ਨਾਲ ਹੀ ਦੂਜਾ ਜਿਹੜਾ ਹੈ ਨਸ਼ੇ ਦੀ ਜਿਹੜੀ ਕੁਰਹਿਤ ਜਿਹੜੀ ਹੈ ਉਸ ਤੋਂ ਦੂਰ ਰਹਿਣ ਦਾ ਇੱਕ ਸੰਦੇਸ਼ ਜਿਹੜਾ ਹੈ ਇਹ ਜਿਹੇ ਟੂਰਨਾਮੈਂਟਸ ਦਿੰਦੇ ਨੇ। ਇਹ ਹੁੰਦੇ ਰਹਿਣ, ਇਹੀ ਸਾਡੀ ਜਿਹੜੀ ਹੈ ਕੋਸ਼ਿਸ਼ ਰਹੇਗੀ।
ਖੇਡ ਖੇਡਾਂ ਦੀ ਗੱਲ ਕੀਤੀ ਜਾਵੇ, ਪੰਜਾਬ ਸਰਕਾਰ ਵੀ ਖੇਡਾਂ ਨੂੰ ਲੈ ਕੇ ਬੜਾ ਉਤਸ਼ਾਹਿਤ ਕਰ ਰਹੀ ਹੈ, ਪਰ ਦੂਜੇ ਪਾਸੇ ਪੰਜਾਬ ਸਰਕਾਰ ਨੇ ਨਸ਼ੇ ਨੂੰ ਲੈ ਕੇ ਦੂਜੀ ਜਿਹੜੀ ਹੈ ਮੁਹਿੰਮ ਚਲਾਈ ਹੈ, ਯਾਨੀ ਕਿ ਫੇਜ਼ ਟੂ ਜਿਹੜਾ ਚਲਾਇਆ। ਕੀ ਲੱਗਦਾ ਕਿ ਪੰਜਾਬ ਦੇ ਵਿੱਚ ਜੜ੍ਹੋਂ ਖਤਮ ਕਰ ਸਕੇਗੀ ਆਮ ਆਦਮੀ ਪਾਰਟੀ?
ਦੇਖੋ, ਤੁਸੀਂ ਤੁਸੀਂ ਲੋਕ ਸਾਰੇ ਪਬਲਿਕ ਜਾਣਦੀ ਹੈ ਕਿ ਪ- ਪੰਜਾਬ ਦੇ ਵਿੱਚ ਅੱਜ ਤੱਕ ਨਾ ਤਾਂ ਅਜਿਹਾ ਹੰਭਲਾ ਸਪੋਰਟਸ ਦੇ ਖੇਤਰ ਦੇ ਵਿੱਚ ਕਿਸੇ ਸਰਕਾਰ ਨੇ ਮਾਰਿਆ, ਪ੍ਰਾਇਓਰਿਟੀ ਤੇ ਲਿਆ, ਤੇ ਨਾ ਹੀ ਨਸ਼ੇ ਦੇ ਖਿਲਾਫ ਸਿਰਫ ਲਿਪ ਸਰਵਿਸ ਹੁੰਦੀ ਰਹੀ ਹੈ ਹੁਣ ਤੱਕ। ਤੇ ਜੇ ਅਸੀਂ ਅੱਜ ਡੇਟਾ ਕਲੈਕਟ ਕਰੀਏ ਤੇ ਦੇਖੀਏ ਪਿਛਲੇ ਚਾਰ ਸਾਲਾਂ ਦੇ ਵਿੱਚ ਕਿੰਨੇ ਤੀਹ ਹਜ਼ਾਰ ਤੋਂ ਵੱਧ ਜਿਹੜੇ ਨੇ ਐਫ ਆਈ ਆਰ ਦਰਜ ਹੋਈਆਂ ਨੇ ਤੇ ਚਾਲੀ ਹਜ਼ਾਰ ਤੋਂ ਵੱਧ ਬੰਦੇ ਜਿਹੜੇ ਨੇ ਉਹਨਾਂ ਨੂੰ ਜਿਹੜਾ ਹੈ ਉਹਨਾਂ 'ਤੇ ਐਜ਼ ਪਰ ਲਾਅ ਜਿਹੜਾ ਐਕਸ਼ਨ ਲਿਆ ਗਿਆ। ਸੋ ਆਪਣੇ ਆਪ ਦੇ ਵਿੱਚ ਇੱਕ ਮੀਲ ਪੱਥਰ ਹੈ। ਇੱਕ ਔਨ ਗੋਇੰਗ ਜਿਹੜੀ ਹੈ ਇਹ ਬੈਟਲ ਹੈ ਜੀ, ਇਹ ਵਾਰ ਹੈ ਜਿਹੜਾ ਹੈ ਇਹ ਚੱਲਦਾ ਰਹਿਣਾ ਜਦੋਂ ਤੱਕ ਪੰਜਾਬ ਜਿਹੜਾ ਹੈ ਬਿਲਕੁਲ ਨਸ਼ਾ ਮੁਕਤ ਨਹੀਂ ਹੋ ਜਾਂਦਾ। ਇਹ ਕੇਜਰੀਵਾਲ ਸਾਹਿਬ ਦਾ, ਭਗਵੰਤ ਮਾਨ ਜੀ ਦਾ ਇਹ ਨਿਸ਼ਚੈ ਹੈ ਜਿਹੜਾ ਹੈ ਕਿ ਅਸੀਂ ਜਿਹੜਾ ਹੈ ਨਸ਼ੇ ਨੂੰ ਜਿਹੜਾ ਹੈ ਪੰਜਾਬ ਦੇ ਵਿੱਚ ਕੋਈ ਜਗ੍ਹਾ ਨਹੀਂ ਦੇਣੀ।
ਦਿੱਲੀ ਦੀ ਗੱਲ ਕੀਤੀ ਜਾਵੇ, ਦਿੱਲੀ ਦੇ ਸਾਬਕਾ ਮੁੱਖ ਮੁੱਖ ਮੰਤਰੀ ਆਤਿਸ਼ੀ ਵੱਲੋਂ ਜੋ ਸ਼ਬਦ ਬੋਲੇ ਗਏ ਨੇ, ਪੰਜਾਬ ਦੇ ਵਿੱਚ ਲਗਾਤਾਰ ਉਸ 'ਤੇ ਸਿਆਸਤ ਕੀਤੀ ਜਾ ਰਹੀ ਹੈ, ਪੁਤਲੇ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਫੂਕੇ ਜਾ ਰਹੇ ਨੇ। ਕੀ ਲੱਗਦਾ ਕਿ ਗੁਰੂਆਂ ਪ੍ਰਤੀ ਜਿਹੜੀ ਸ਼ਬਦਾਵਲੀ ਬੋਲੀ ਕੀ ਸਹੀ ਸੀ ਉਹ?
ਅੱਜ ਕੱਲ੍ਹ ਨਾ ਜੀ ਇੱਕ ਫੈਡ ਬਣ ਗਿਆ ਹੈ ਇਹ ਏ ਆਈ ਨਾਲ ਜਿਹੜਾ ਹੈ ਛੇੜਛਾੜ ਕਰਨ ਦਾ। So until and unless the truth comes out, it's it will not be nice for me to comment right now, because ਸਾਨੂੰ ਲੱਗਦਾ ਵੀ ਇਹ ਕਿਸੇ ਨਾ ਕਿਤੇ ਫੇਰ ਕਿਸੇ ਨੇ ਕੋਈ ਸ਼ਰਾਰਤ ਕਰਕੇ ਏ ਆਈ ਦੇ ਨਾਲ ਜਿਹੜਾ ਹੈ ਇੱਕ ਦੂਜੇ ਦੇ ਕਿਰਦਾਰ ਕੁਸ਼ੀ ਦੇ ਵਿੱਚ ਜਿਹੜਾ ਹੈ ਉਹ ਇੱਕ ਮੈਲਾਫਾਈਡ ਅਟੈਂਪਟ ਹੈ।
ਅੱਛਾ, ਪੰਜ ਪਟਿਆਲਾ ਦੀ ਗੱਲ ਕੀਤੀ ਜਾਵੇ, ਕੀ ਹੋਰ ਵਿਕਾਸ ਕਾਰਜ ਚੱਲ ਰਹੇ ਨੇ? ਥੋੜ੍ਹੀ ਜਾਣਕਾਰੀ ਸਾਂਝੀ ਕਰ ਦਿਓ, ਕਿਉਂਕਿ ਕੁਝ ਕੰਮ ਜਿਹੜੇ ਅਧੂਰੇ ਪਏ ਸੀ ਕਿ ਪੂਰੇ ਹੋ ਗਏ, ਕਿਉਂਕਿ ਮੌਸਮ ਵੀ ਇਦਾਂ ਦਾ ਸੀ।
ਸਰ, ਥੋੜ੍ਹਾ ਮੌਸਮ ਮੌਸਮ ਹੀ ਕਰਕੇ ਥੋੜ੍ਹਾ ਜਿਹਾ ਬ੍ਰੇਕ ਲੱਗੀ ਹੋਈ ਹੈ। ਜਦੋਂ ਥੋੜ੍ਹਾ ਜਿਹਾ ਇੱਕ ਵਾਰੀ ਖੁੱਲ੍ਹ ਜਾਏਗਾ, ਧੁੰਦ ਵਗੈਰਾ ਹਟ ਜਾਏਗੀ ਅਤੇ ਓਸ ਜਿਹੜੀ ਹੈ ਉਹ ਹਟ ਜਾਏਗੀ, ਉਸ ਤੋਂ ਬਾਅਦ ਸੜਕਾਂ ਦਾ ਜਿਹੜਾ ਅੱਧਾ ਕੰਮ ਰਹਿ ਗਿਆ ਉਹ ਵੀ ਪੂਰਾ ਕੰਪਲੀਟ ਕੀਤਾ ਜਾਏਗਾ ਅਤੇ ਨਾਲ ਹੀ ਹੋਰ ਕਮਿਊਨਿਟੀ ਸੈਂਟਰਸ ਦੇ ਵਿੱਚ ਜਿਹੜਾ ਹੈ ਉਹ ਵੀ ਲੋਕਾਂ ਨੂੰ ਸਮਰਪਿਤ ਕੀਤੇ ਜਾਣਗੇ ਜੀ।
ਸਰ, ਨਿਊ ਜਨਰੇਸ਼ਨ ਨੂੰ ਕੀ ਮੈਸੇਜ ਦੋਗੇ ਗੇਮ ਦੇ, ਸਪੋਰਟਸ ਦੇ ਪ੍ਰਤੀ, ਜਿਹੜੇ ਕਿ ਇਹਨਾਂ ਤੋਂ ਪਿਛੜਦੇ ਜਾ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੋਗੇ?
ਦੇਖੋ, ਸਪੋਰਟਸ ਇੱਕ ਅਜਿਹਾ ਮਾਧਿਅਮ ਹੈ ਜਿਸ ਦੇ ਰਾਹੀਂ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਨਸ਼ਿਆਂ ਤੋਂ, ਹੋਰ ਕੁਰਹਿਤਾਂ ਤੋਂ ਦੂਰ ਰਹਿੰਦੀ ਹੈ, ਨਾਲ ਹੀ ਆਪਣੀ ਸਿਹਤ ਵੀ ਜਿਹੜੀ ਹੈ ਉਹ ਸਿਹਤਯਾਬ ਰਹਿੰਦੇ ਨੇ।
ਜੀ ਜੀ ਬਿਲਕੁਲ।
ਤਾਂ ਇਹਦੇ ਦਾ ਵਿਨ ਵਿਨ ਸਿਚੁਏਸ਼ਨ ਹੈ ਸਾਰਿਆਂ ਵਾਸਤੇ। ਮੈਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਸਰਕਾਰ ਵੱਲੋਂ ਜਿਹੜੇ ਇਨੀਸ਼ੀਏਟਿਵਸ ਲਏ ਗਏ ਨੇ ਸਪੋਰਟਸ ਦੇ ਖੇਤਰ ਦੇ ਵਿੱਚ, ਉਹਦਾ ਵੱਧ ਤੋਂ ਵੱਧ ਲਾਹਾ ਲੈਣ ਜੀ।
ਸਰ, ਅੱਜ ਤੁਸੀਂ ਇੱਥੇ ਮਲਟੀਪਰਪਸ ਸਕੂਲ ਦੇ ਵਿੱਚ ਪਹੁੰਚੇ ਹੋ, ਜਿਹੜੇ ਟੂਰਨਾਮੈਂਟ ਚੱਲ ਰਿਹਾ, ਇਹਨਾਂ ਬਾਰੇ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੱਸੀ ਢੱਲ ਮੈਮੋਰੀਅਲ ਕਲੱਬ ਵੱਲੋਂ ਜੋ ਅੱਜ ਤੀਸਰਾ ਬੇਸਬਾਲ ਚੈਂਪੀਅਨਸ਼ਿਪ ਇਹ ਖੇਡ ਕਰਵਾਈ ਜਾ ਰਹੀ ਹੈ, ਜਿੱਥੇ ਕਿ ਸਾਨੂੰ ਸਾਡੇ ਗੁਰੂ ਸਾਹਿਬ ਜੀ ਨੇ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਖਡੂਰ ਸਾਹਿਬ ਦੀ ਧਰਤੀ ਤੇ ਜਵਾਨੀ ਦੀ ਤਾਕਤ ਨੂੰ, ਜਵਾਨੀ ਨੂੰ ਸੰਭਾਲਣ ਵਾਸਤੇ ਸਤਿਗੁਰੂ ਪਾਤਸ਼ਾਹ ਜੀ ਨੇ ਮੱਲ ਅਖਾੜੇ ਰਚੇ, ਉੱਥੇ ਕੁਸ਼ਤੀਆਂ ਕਰਵਾਉਣੀਆਂ ਤਾਂ ਕਿ ਨੌਜਵਾਨੀ ਜਿੱਥੇ ਆਪਣੀ ਸਿਹਤ ਪੱਖੋਂ ਜਿਹੜੀ ਹੈ ਉਹ ਠੀਕ ਰਹੇ ਤੇ ਦੂਸਰਾ ਇਹ ਨਸ਼ਿਆਂ ਤੋਂ ਮੁਕਤ ਹੋ ਸਕੇ। ਉਸੇ ਤਰ੍ਹਾਂ ਅੱਜ ਵੀ ਸਾਨੂੰ ਲੋੜ ਹੈ ਸਾਡੇ ਨੌਜਵਾਨਾਂ ਨੂੰ ਉਹਨਾਂ ਦਾ ਸਿਹਤ ਦਾ ਜਿਹੜਾ ਬਲ ਹੈ ਉਹ ਯੋਗ ਥਾਂ ਤੇ ਵਰਤੋਂ ਵਿੱਚ ਲੱਗੇ, ਉਹ ਨਸ਼ਿਆਂ ਤੋਂ ਦੂਰ ਹੋਣ, ਇੱਕ ਚੰਗਾ ਸਮਾਜ ਸਿਰਜ ਸਕੀਏ, ਨੌਜਵਾਨੀ ਨੂੰ ਚੰਗੀ ਸੇਧ ਮਿਲੇ। ਇਹ ਜਿਹੜਾ ਵੱਡਾ ਉਪਰਾਲਾ ਹੈ, ਵਧਾਈ ਦੇ ਪਾਤਰ ਹੈ ਸਮੁੱਚੀ ਟੀਮ। ਗੁਰੂ ਸਾਹਿਬ ਇਸੇ ਤਰ੍ਹਾਂ ਇਹਨਾਂ ਨੂੰ ਬਲ ਪ੍ਰਦਾਨ ਕਰਦੇ ਰਹਿਣ, ਉਹ ਨੌਜਵਾਨਾਂ ਨੂੰ ਪ੍ਰੇਰਿਤ ਕਰਕੇ ਖੇਡ ਵਾਲੇ ਪਾਸੇ ਜਿਹੜਾ ਹੈ ਉਹ ਲਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੇਡਾਂ ਨੂੰ ਉਤਸ਼ਾਹਤ ਕਰਨ ਲਈ ਪੰਜਾਬ ਸਰਕਾਰ ਵੱਲੋਂ ਹਮੇਸ਼ਾ ਹੀ ਕੋਈ ਨਾ ਕੋਈ ਜਿਹੜੇ ਉਪਰਾਲੇ ਨੇ ਉਹ ਕੀਤੇ ਜਾਂਦੇ ਨੇ। ਬੇਸ਼ੱਕ ਨਸ਼ਿਆਂ ਨੂੰ ਜੜ੍ਹੋਂ ਖਤਮ ਕਰਨ ਲਈ ਪੰਜਾਬ ਸਰਕਾਰ ਦੂਜਾ ਫੇਜ਼ ਜਿਹੜਾ ਉਹਨਾਂ ਵੱਲੋਂ ਸ਼ੁਰੂ ਕੀਤਾ ਗਿਆ। ਸੋ ਪਟਿਆਲਾ ਦੇ ਵਿੱਚ ਅੱਜ ਖੇਡਾਂ ਨੂੰ ਉਤਸ਼ਾਹਤ ਕਰਨ ਲਈ ਪੰਜਾਬ ਦੇ ਵਿਧਾਇਕ, ਯਾਨੀ ਕਿ ਪਟਿਆਲਾ ਜ਼ਿਲ੍ਹੇ ਦੇ ਨਾਲ ਸੰਬੰਧਿਤ MLA ajitpal singh kohli ਤੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਨੌਵੀਂ ਪਾਤਸ਼ਾਹੀ ਦਾ ਸਥਾਨ ਹੈ, ਜਿੱਥੇ ਕਿ ਉਸ ਸਥਾਨ ਤੋਂ ਭਾਈ ਪ੍ਰਨਾਮ ਸਿੰਘ ਜੀ ਤੇ ਸਮੁੱਚੀ ਜਿਹੜੀ ਕਲੱਬ ਦੀ ਟੀਮ ਆ ਉਹ ਉੱਥੇ ਪਹੁੰਚੀ ਹੋਈ ਆ, ਖੇਡਾਂ ਨੂੰ ਉਤਸ਼ਾਹਤ ਕਰ ਰਹੀ ਹੈ, ਕਿਉਂਕਿ ਨਸ਼ੇ ਨੂੰ ਜੜ੍ਹੋਂ ਖਤਮ ਕਰਨ ਲਈ ਇਹ ਚੰਗਾ ਉਪਰਾਲਾ ਹੈ। ਸੋ ਪੂਰੀ ਟੀਮ, ਸੋ ਸਭ ਤੋਂ ਪਹਿਲਾਂ ਉਹਨਾਂ ਨਾਲ ਇਹ ਜਾਣਕਾਰੀ ਸਾਂਝੀ ਕਰਦੇ ਹਾਂ ਵੀ ਇਹ ਉਪਰਾਲਾ ਕਿਵੇਂ ਕੀਤਾ ਗਿਆ, ਕਿਉਂਕਿ ਸਰਕਾਰ ਵੀ ਬੜੇ ਉਪਰਾਲੇ ਕਰ ਰਹੀ ਹੈ।
ਬਹੁਤ ਹੀ ਸੋਹਣਾ match, Faridabad baseball club versus Khalsa warrior Punjab.
ਤੁਹਾਡੇ ਵੱਲੋਂ ਤੁਹਾਡੀ ਜਿਹੜੀ ਸੰਸਥਾ ਹੈ, ਇਸ ਸੰਸਥਾ ਨੇ ਕਿਵੇਂ ਸ਼ੁਰੂਆਤ ਕੀਤੀ ਤੇ ਅੱਜ ਕਿੰਨੇ ਕੁ ਸਮਾਂ ਹੋ ਗਿਆ?
First bottom
ਵਾਹਿਗੁਰੂ ਦੀ ਮਿਹਰ ਨਾਲ ਜਦੋਂ ਹੀ ਬੇਟਾ ਦੁਨੀਆ ਤੋਂ ਗਿਆ ਸੀ, ਤਾਂ ਸਾਰੇ ਇਹਨਾਂ ਦੇ ਨਾਲ ਦੇ ਕੋਚ ਤੇ ਸਾਰੇ ਕੁਲੀਗਸ ਨੇ ਇਹੀ ਮੈਨੂੰ ਹਿੰਮਤ ਦਿੱਤੀ, ਇਹੀ ਕਿਹਾ ਕਿ ਅਸੀਂ ਆਪਣੇ ਭਰਾ ਨੂੰ, ਜਿਹੜਾ ਗੋਲਡ ਮੈਡਲਿਸਟ ਹੈ, ਉਸ ਨੂੰ ਹਮੇਸ਼ਾ ਲਾਈਵ ਰੱਖਾਂਗੇ।
batter up.
ਤੇ ਇਹਨਾਂ ਦੇ ਉਪਰਾਲੇ ਸਦਕਾ ਪਿਛਲੇ ਤਿੰਨ ਸਾਲ ਤੋਂ ਇਹ ਟੂਰਨਾਮੈਂਟ ਰੈਗੂਲਰ ਹੋ ਰਿਹਾ ਬੇਸਬਾਲ ਦਾ, ਤੇ ਜੱਸੀ ਢੱਲ memorial club, sports memorial club regular ਬਣਾਇਆ ਗਿਆ, ਰਜਿਸਟਰਡ ਕਰਾਇਆ ਗਿਆ, ਤੇ ਇਹ ਇੱਕ ਸਾਰਿਆਂ ਵੱਲੋਂ ਉਪਰਾਲਾ ਕਰਕੇ ਇੱਕ ਅੱਛੀ ਸੰਸਥਾ ਬਣਾਉਣ ਦਾ ਉਪਰਾਲਾ ਹੈ ਤੇ ਇਸ ਨੂੰ ਹਮੇਸ਼ਾ ਇਹ ਚਾਹਾਂਗਾ ਕਿ ਵਾਹਿਗੁਰੂ ਇਹਨਾਂ ਨੂੰ ਤਰੱਕੀ ਬਖਸ਼ੇ, ਇਹਨਾਂ ਨੂੰ ਬਲ ਬਖਸ਼ੇ ਤੇ ਇਸੇ ਤਰ੍ਹਾਂ ਹਿੰਮਤ ਕਰਕੇ ਇਸ ਚੋਂ ਇਹ ਜਿਹੀ ਪਨੀਰੀ ਨਿਕਲੇ, ਇੱਕ ਤਾਂ ਨਸ਼ਿਆਂ ਨੂੰ ਛੱਡਣ ਬੱਚੇ, ਨਸ਼ਿਆਂ ਵੱਲ ਜਿਹੜਾ ਰੁਝਾਅ ਹੋ ਰਿਹਾ ਹੈ। ਔਰ ਸਾਡੇ ਪੰਜਾਬ ਗੌਰਮੈਂਟ ਦਾ, ਭਗਵੰਤ ਮਾਨ ਜੀ ਦਾ ਇਹੀ ਮੈਸੇਜ ਵੀ ਹੈ ਵੀ ਯੁੱਧ ਨਸ਼ਿਆਂ ਵਿਰੁੱਧ, ਤੇ ਮੇਰੀ ਉਹੀ ਉਪਰਾਲੇ ਨੂੰ ਅੱਗੇ ਲੈ ਕੇ ਇਹੀ ਬੇਨਤੀ ਕਰਾਂਗਾ ਕਿ ਸਾਨੂੰ ਅਗਰ ਗੌਰਮੈਂਟ ਇਹ ਸਹਿਯੋਗ ਦੇਵੇ ਤਾਂ ਅਸੀਂ ਇੱਕ ਅਕੈਡਮੀ ਜੱਸੀ ਢੱਲ ਦੇ ਨਾਂ 'ਤੇ ਬਣਾਉਣਾ ਚਾਹੁੰਦੇ ਹਾਂ। ਮੈਡਮ ਐਸੋਸੀਏਸ਼ਨ ਨੂੰ ਇਹੀ ਬੇਨਤੀ ਕਰਾਂਗਾ ਕਿ ਉਹ ਸਾਡੀ ਅਪੀਲ ਸੁਣਨ ਤੇ ਅੱਗੇ ਤੋਂ ਇਹਨਾਂ ਬੱਚਿਆਂ ਨੂੰ ਅਸੀਂ ਹਮੇਸ਼ਾ ਕੋਈ ਨਵੀਂ ਤੋਂ ਨਵੀਂ ਗੇਮ ਦਿਖਾਉਂਦੇ ਰਹੀਏ ਔਰ ਉਮੀਦ ਕਰਾਂਗਾ ਕਿ ਵਾਹਿਗੁਰੂ ਸਾਨੂੰ ਇਸ ਕੰਮ 'ਚ ਕਾਮਯਾਬੀ ਬਖਸ਼ੇਗਾ।
ਬੱਚਿਆਂ ਦੀ ਗੱਲ ਕੀਤੀ ਜਾਵੇ, ਜਿਹੜੇ ਸਪੋਰਟਸ ਨਾਲ ਸੰਬੰਧਿਤ ਨੇ, ਜਿਹੜੇ ਖੇਡਣਾ ਚਾਹੁੰਦੇ ਨੇ, ਇਹ ਕੀ ਪੰਜਾਬ ਤੋਂ ਆਏ ਨੇ ਕਿ ਅਦਰ ਸਟੇਟਾਂ ਤੋਂ ਨੇ, ਕਿਹੜੀ ਕਿਹੜੀ ਜਗ੍ਹਾ ਤੋਂ ਆਏ ਨੇ?
ਇਹ ਸਾਰੇ ਆਲ ਇੰਡੀਆ ਲੈਵਲ ਤੋਂ ਇਹਨੇ ਹੈਗੇ ਨੇ ਜੀ। ਮਹਾਰਾਸ਼ਟਰ ਦੀ ਵੀ ਹੈ, ਛੱਤੀਸਗੜ੍ਹ ਦੀ ਵੀ ਹੈ ਟੀਮ, ਰਾਜਸਥਾਨ ਦੀ ਵੀ ਹੈ, ਤੁਹਾਡੀ ਹਿਮਾਚਲ ਦੀ ਵੀ ਹੈ, ਹਰਿਆਣੇ ਦੀ ਵੀ ਹੈ, ਪੰਜਾਬ ਦੀਆਂ ਵੀ ਨੇ। ਸਾਡਾ ਆਪਣਾ ਜੱਸੀ ਢੱਲ ਦੇ ਕਲੱਬ ਦੇ ਵੀ ਟੀਮ ਹੈ ਇੱਕ। ਇਸ ਤਰ੍ਹਾਂ ਕਰਕੇ ਸਾਡੇ ਕੋਲੇ ਸੋਲਾਂ ਟੀਮਾਂ ਆਈਆਂ ਸੀ, ਜਿਨ੍ਹਾਂ 'ਚੋਂ ਅਸੀਂ ਮਤਲਬ ਕਿ ਤਿੰਨ ਦਿਨਾਂ ਦਾ ਮੈਚ ਰੱਖਿਆ। ਅੱਗੇ ਦੋ ਦਿਨਾਂ ਦਾ ਰੱਖਦੇ ਸੀ, ਹੁਣ ਤਿੰਨ ਦਿਨਾਂ ਦਾ ਰੱਖਿਆ। ਅੱਗੇ ਤੋਂ ਟਰਾਈ ਕਰਾਂਗੇ ਕਿ ਹੋਰ ਵਾਧਾ ਕੀਤਾ ਜਾਵੇ। ਤੇ ਟੀਮਾਂ ਸਾਡੇ ਕੋਲੇ ਸੋਲਾਂ ਆਈਆਂ ਸੀ, ਪਰ ਅਸੀਂ ਟੌਪ ਅੱਠ ਟੀਮਾਂ ਸਿਲੈਕਟ ਕਰਕੇ ਗੇਮ ਕਰਾ ਰਹੇ ਹਾਂ। ਅੱਗੇ ਤੋਂ ਹੋਰ ਵੀ ਉਪਰਾਲਾ ਕੀਤਾ ਜਾਏ।
ਭਾਜੀ, ਜਿਵੇਂ ਖੇਡਾਂ ਦੀ ਗੱਲ ਕੀਤੀ ਗਈ ਹੈ, ਕਿਉਂਕਿ ਪੰਜਾਬ ਸਰਕਾਰ ਵੀ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਵਚਨਬੱਧ ਹੈ, ਕਿਉਂਕਿ ਦੂਜਾ ਫੇਸ ਨਸ਼ਿਆਂ ਦਾ ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ, ਕਿਉਂਕਿ ਬੱਚੇ ਜਿਹੜੇ ਨੇ ਨਸ਼ਿਆਂ ਲੱਗ ਚੁੱਕੇ ਨੇ, ਕਿ ਉਹ ਖੇਡਾਂ ਵੱਲ ਉਤਸ਼ਾਹਿਤ ਹੋਣ ਤਾਂ ਜੋ ਕਿ ਪੰਜਾਬ ਦਾ ਕੋਈ ਭਵਿੱਖ ਬਣ ਸਕੇ। ਕਿ ਤੁਹਾਨੂੰ ਲੱਗਦਾ ਕਿ ਖੇਡਾਂ ਵੱਲ ਆਉਣ ਦੇ ਨਾਲ ਕਿ ਵਾਕਈ ਬੱਚਾ ਜਿਹੜਾ ਨਸ਼ੇ ਵੱਲ ਨਹੀਂ ਜਾਂਦਾ?
ਬਿਲਕੁਲ ਲੱਗਦਾ ਹੈ, ਅ, ਲੱਗਦਾ ਨਹੀਂ ਹੈ, ਡੈਫੀਨੇਟਲੀ ਇਹੀ ਗੱਲ ਹੈ। ਅਮ, ਕੋਈ ਵੀ ਨੌਜਵਾਨ ਜਾਂ ਬੱਚਾ ਕੋਈ ਖੇਡਾਂ ਨੂੰ ਛੱਡ ਕੇ ਨਸ਼ੇ ਵੱਲ ਕਦੋਂ ਜਾਂਦਾ ਹੈ? ਜਦੋਂ ਉਹ ਫ੍ਰੀ ਹੁੰਦਾ ਹੈ। ਜੇ ਉਹਦਾ ਫ੍ਰੀ ਟਾਈਮ ਆਪਾਂ ਯੂਟੀਲਾਈਜ਼ ਕਰਾਂਗੇ, ਗਰਾਊਂਡ 'ਚ ਲੈ ਕੇ ਆਉਣ ਵਾਸਤੇ ਉਹਨੂੰ ਪ੍ਰੇਰਿਤ ਕਰਾਂਗੇ, ਓਬਵੀਅਸਲੀ ਉਹ ਨਸ਼ੇ ਵੱਲੋਂ ਨਹੀਂ ਜਾਊਗਾ। ਉਹ ਕੁਝ ਨਾ ਕੁਝ ਕਰਕੇ ਜਾਊਗਾ, ਗਰਾਊਂਡ ਦੀ ਐਨਰਜੀ ਲਾ ਕੇ ਜਾਊਗਾ, ਕੁਝ ਨਾ ਕੁਝ ਐਨਰਜੀ ਬਰਨ ਕਰਕੇ ਜਾਊਗਾ। ਤਾਂ ਮੈਨੂੰ ਲੱਗਦਾ ਨਹੀਂ ਵੀ ਉਹਦਾ ਦਿਮਾਗ 'ਚ ਮਾੜਾ ਮੋਟਾ ਵੀ ਨਸ਼ਾ ਪ੍ਰਤੀ ਖਿਆਲ ਆਊਗਾ। ਮੈਂ ਸੋਲਾਂ ਸਤਾਰਾਂ ਅਠਾਰਾਂ ਸਾਲ ਸਪੋਰਟਸ ਕੀਤੀ ਹੈ। ਪਟਿਆਲੇ 'ਚ ਨਸ਼ਾ ਹੈ ਨਹੀਂ, ਪਟਿਆਲੇ 'ਚ ਵੀ ਹੈ। ਕਿਉਂ ਮੈਂ ਸਪੋਰਟਸ ਕਰ ਗਿਆ? ਮੈਂ ਸਪੋਰਟਸ ਕਰਦਾ ਰਿਹਾ, ਜਿਹੜਾ ਫ੍ਰੀ ਟਾਈਮ ਹੁੰਦਾ ਸੀਗਾ ਉਸ ਟਾਈਮ ਆਪਾਂ ਗਰਾਊਂਡ 'ਚ ਹੁੰਦੇ ਸੀਗੇ ਤੇ ਥੱਕ ਜਾਂਦੇ ਸੀਗੇ ਇੰਨਾ, ਮੈਂ ਕਿ ਆ ਕੇ ਮਾੜਾ ਮੋਟੀ ਸਟੱਡੀ ਕਰਕੇ ਆਪਦਾ।
ਅੱਜ ਦੇ ਦੌਰ ਦੀ ਗੱਲ ਕੀਤੀ ਜਾਵੇ, ਕਿ ਤੁਹਾਨੂੰ ਲੱਗਦਾ ਜਿਹੜਾ ਬੱਚਾ ਸਪੋਰਟਸ ਕਰ ਲੈਂਦਾ, ਉਸ ਤੋਂ ਬਾਅਦ ਚੰਗਾ ਜਿਹੜਾ ਸਪੋਰਟ ਦੇ ਵਿੱਚ ਨਾਮ ਬਣਾ ਲੈਂਦਾ, ਕਿ ਉਸ ਲੈਵਲ ਤੱਕ ਉਹਨੂੰ ਜੋਬ ਹੈ ਜਾਂ ਫਿਰ ਉਸ ਲੈਵਲ ਤੱਕ ਉਹਦੀ ਜੋ ਸਮਰੱਥਾ ਹੈ ਉਹਨੂੰ ਮਿਲ ਜਾਂਦੀ ਹੈ?
ਬਿਲਕੁਲ ਮਿਲਦੀ ਹੈ। ਮੈਂ ਮੈਂ ਤੁਹਾਨੂੰ ਦੱਸਿਆ, ਮੇਰੀ ਗੱਲ ਕਰ ਲਓ, ਮੈਂ ਇੱਕ ਓਲੰਪਿਕ ਐਥਲੀਟ ਹਾਂ ਤੇ ਮੈਨੂੰ ਆਪਣੇ ਆਪ ਹੀ ਜੌਬ ਮਿਲ ਗਈ ਹੈ। ਆਊਟਸਟੈਂਡਿੰਗ ਸਪੋਰਟਸ ਵੈਕੈਂਸੀ ਮਿਲੀ ਹੈ, ਮਿਲੀਆਂ ਸੀਗੀਆਂ, ਆਈ ਨਿਕਲੇ ਸੀ। ਜਦੋਂ ਦੀ ਮੈਂ ਸੁਰਤ ਸੰਭਾਲੀ ਹੈ ਪਿਛਲੇ ਪੰਦਰਾਂ ਕੁ ਸਾਲਾਂ ਤੋਂ, ਜਿੰਨੀਆਂ ਜੌਬਸ ਆ ਸਰਕਾਰ ਦੌਰਾਨ ਨਿਕਲੀਆਂ ਨੇ, ਤੁਸੀਂ ਆਪ ਵੀ ਇੱਕ ਵਾਰ ਪੜਤਾਲ ਕਰਕੇ ਦੇਖੋ ਵੀ ਕੀ ਇੰਨੀ ਜੌਬਸ ਨਿਕਲੀਆਂ ਹੋਣਗੀਆਂ।
ਤੇ ਅੱਜ ਦੀ ਗੱਲ ਕੀਤੀ ਅੱਜ ਦੀ ਗੱਲ ਕੀਤੀ ਜਾਵੇ, ਜੋ ਸੰਸਥਾ ਵੱਲੋਂ ਉਪਰਾਲਾ ਕੀਤਾ ਗਿਆ, ਜੋ ਕਲੱਬ ਵੱਲੋਂ ਉਪਰਾਲਾ ਕੀਤਾ ਗਿਆ ਜਾਂ ਪਿਛਲੇ ਲੰਬੇ ਸਮੇਂ ਤੋਂ ਕਰ ਰਹੇ ਨੇ, ਕਿ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਉਪਰਾਲੇ ਜਿਹੜੀਆਂ ਹੋਰ ਸੰਸਥਾਵਾਂ ਨੂੰ ਵੀ ਕਰਨੇ ਚਾਹੀਦੇ ਨੇ?
ਚਾਹੇ ਬਿਲਕੁਲ ਕਰਨੇ ਚਾਹੀਦੇ ਨੇ। ਜੇ ਆਪਾਂ ਨਸ਼ਿਆਂ ਤੋਂ ਦੂਰ ਰੱਖਣਾ ਨਾ ਆਪਣੀ ਜਵਾਨੀ ਨੂੰ, ਇਸ ਤਰ੍ਹਾਂ ਦੀ ਹੋਰ ਬਥੇਰੀਆਂ ਸੰਸਥਾਵਾਂ ਹੋਣੀ ਚਾਹੀਦੀਆਂ ਨੇ, ਹਰੇਕ ਸ਼ਹਿਰ 'ਚ ਹੋਣੀ ਚਾਹੀਦੀਆਂ ਨੇ, ਹਰੇਕ ਜ਼ਿਲ੍ਹੇ 'ਚ ਹੋਣੀ ਚਾਹੀਦੀਆਂ ਨੇ, ਤੇ ਤਾਂ ਹੀ ਆਪਾਂ ਆਪਣੀ ਜਵਾਨੀ ਨੂੰ ਦੂਰ ਰੱਖ ਰੱਖ ਸਕਦੇ ਹਾਂ ਅ, ਨਸ਼ਿਆਂ ਤੋਂ।
ਪੰਜਾਬ ਸਰਕਾਰ ਦੇ ਨੁਮਾਇੰਦੇ ਤੁਹਾਡੇ ਕੋਲ ਪਹੁੰਚੇ, ਕੋਈ ਸੁਨੇਹਾ, ਕੋਈ ਮੈਸੇਜ? ਕਿਉਂਕਿ ਜਿਸ ਤਰ੍ਹਾਂ ਨੇ ਕਿਹਾ ਕਿ ਅਸੀਂ ਜਿਹੜਾ ਇੱਕ ਚੰਗਾ ਜਿਹੜਾ ਕਲੱਬ ਬਣਾਉਣ ਦੀ ਸੋਚ ਰਹੇ ਹਾਂ, ਇੱਕ ਚੰਗੀ ਜਿਹੜਾ ਇੰਸਟੀਚਿਊਟ ਹੋਣਾ ਚਾਹੀਦਾ ਤਾਂ ਕੋਈ ਬੱਚੇ ਜਿਹੜੇ ਨੇ ਉਹ ਸਿੱਖਿਆ ਲੈ ਸਕਣ।
ਹਾਂ, ਇਹ ਮੈਨੂੰ ਲੱਗਦਾ ਵੀ ਕਲੱਬ ਜ਼ਰੂਰ ਬਣੂਗਾ, ਪਰ ਟਾਈਮ ਲੱਗ ਸਕਦਾ ਥੋੜ੍ਹਾ ਬਹੁਤ, ਸਾਲ ਡੇਢ ਸਾਲ, ਪਰ ਕਲੱਬ ਬਣਨਾ ਚਾਹੀਦਾ, ਤਾਂ ਹੀ ਆਪਾਂ ਬੱਚਿਆਂ ਨੂੰ ਅ, ਖੇਡਾਂ ਦੇ ਨਾਲ ਜੋੜ ਕੇ ਰੱਖ ਸਕਦੇ ਹਾਂ ਆਪਾਂ।
ਠੀਕ ਹੈ, ਸੋ ਬਿਲਕੁਲ ਇਹ ਚੰਗਾ ਉਪਰਾਲਾ ਹੈ। ਸੋ ਤੁਹਾਨੂੰ ਇਹ ਤਸਵੀਰ ਇੱਕ ਵਾਰ ਫਿਰ ਦਿਖਾ ਦਈਏ, ਜੱਸੀ ਢੱਲ ਮੈਮੋਰੀਅਲ ਸਪੋਰਟਸ ਕਲੱਬ ਵੱਲੋਂ ਜਿਹੜਾ ਉਪਰਾਲਾ ਉਹ ਕੀਤਾ ਗਿਆ। ਸੋ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਉਪਰਾਲੇ ਜਿਹੜੇ ਚੰਗੇ ਨੇ ਉਹ ਸਾਬਤ ਹੋਣਗੇ।
ਇਹ ਸਰ ਜਿਹੜਾ ਜੱਸੀ ਢੱਲ ਮੈਮੋਰੀਅਲ ਸਪੋਰਟਸ ਟੂਰਨਾਮੈਂਟ ਤੁਸੀਂ ਦੇਖ ਰਹੇ ਹੋ, ਇਹ ਕੋਈ ਟੂਰਨਾਮੈਂਟ ਨਹੀਂ ਹੈ ਸਾਡੇ ਲਈ ਜੀ, ਇਹ ਸਾਡੇ ਲਈ ਸਾਡੀ ਭਾਵਨਾਵਾਂ ਨੇ ਜੀ, ਜੋ ਸਾਡੀ ਜੱਸੀ ਢੱਲ ਦੇ ਪ੍ਰਤੀ ਨੇ, ਜੋ ਸਾਡੀਆਂ ਸਪੋਰਟਸ ਦੇ ਪ੍ਰਤੀ ਨੇ। ਅਸੀਂ ਇੱਕ ਉਪਰਾਲਾ ਕੀਤਾ ਕਿ ਜਿੰਨੇ ਸਾਡੇ ਪਲੇਅਰ ਨੇ ਜਿਹੜੇ ਪੁਰਾਣੇ ਖੇਡਦੇ ਸੀਗੇ ਔਰ ਜਿਹੜੇ ਅੱਜ ਗੌਰਮੈਂਟ ਪੋਸਟਾਂ 'ਤੇ ਬੈਠੇ ਆ ਜਾਂ ਸਕੂਲਾਂ ਦੇ ਵਿੱਚ ਨੇ, ਕੰਮ ਕਰ ਰਹੇ ਨੇ, ਤਾਂ ਉਹਨਾਂ ਦੇ ਮਨ ਦੇ ਵਿੱਚ ਆਉਂਦਾ ਸੀ ਕਿ ਅਸੀਂ ਸਪੋਰਟਸ ਲਈ ਕੀ ਕਰ ਸਕਦੇ ਹਾਂ। ਤੇ ਜੋ ਅੱਜ ਤੁਸੀਂ ਰੂਪਰੇਖਾ ਦੇਖ ਰਹੇ ਹੋ, ਜੋ ਇਹ ਤੁਸੀਂ ਇੱਕ ਘਾਲਾਂ ਘੱਲੀ ਦੇਖ ਰਹੇ ਹੋ, ਇਹ ਗੁਰੂ ਮਹਾਰਾਜ ਨੇ ਸੇਧ ਦਿੱਤੀ ਕਿ ਸਾਨੂੰ ਅਸੀਂ ਇਹ ਟੂਰਨਾਮੈਂਟ ਕਰਾਉਣ ਦੇ ਵਿੱਚ ਕਾਮਯਾਬ ਹੋਏ। ਔਰ ਇਹ ਤੁਹਾਨੂੰ ਦੱਸਦਾ ਕਿ ਇਹ ਪੂਰੇ ਭਾਰਤ ਵਰਸ਼ ਦੇ ਅੰਦਰ, ਪੂਰੇ ਭਾਰਤ ਦੇਸ਼ ਦੇ ਅੰਦਰ ਇਹ ਪਹਿਲੇ ਲੈਵਲ ਦਾ ਟੂਰਨਾਮੈਂਟ ਸੀ ਜਿਸ ਦੇ ਅੰਦਰ ਤੁਸੀਂ ਦੇਖੋਗੇ ਮਾਊਂਟ ਬਣਿਆ ਹੋਇਆ। ਬੇਸਬਾਲ ਅਮਰੀਕਾ ਦੇ ਅੰਦਰ ਜਾਓਗੇ ਤਾਂ ਤੁਹਾਨੂੰ ਉੱਥੇ ਮਾਊਂਟ ਬਣੇ ਮਿਲਣਗੇ ਜੀ। ਇੰਡੀਆ ਦੇ ਅੰਦਰ ਕਿਸੇ ਟੂਰਨਾਮੈਂਟ 'ਤੇ ਮਾਊਂਟ ਨਹੀਂ ਮਿਲਦੇ, ਅਸੀਂ ਇੱਥੇ ਬਣਾ ਕੇ ਦੇ ਰਹੇ ਹਾਂ। ਸਾਡਾ ਬੇਸਿਕਲੀ ਮੋਟਿਵ ਇਹ ਹੈ ਕਿ ਅਸੀਂ ਬੱਚਿਆਂ ਨੂੰ ਇੱਕ ਫੈਸਿਲਿਟੀ ਪ੍ਰਦਾਨ ਕਰੀਏ ਕਿ ਜਿਹਦੇ ਨਾਲ ਕੱਲ੍ਹ ਨੂੰ ਜਾ ਕੇ ਜਦੋਂ ਇੰਡੀਆ ਓਲੰਪਿਕ ਖੇਡੇ ਤਾਂ ਇੰਡੀਆ ਦੇ ਵਿੱਚ ਇੱਥੇ ਤੋਂ ਟੂਰਨਾਮੈਂਟ ਖੇਡੇ ਹੋਏ ਦੋ ਚਾਰ ਪਲੇਅਰ ਹੋਣ ਜਿਹੜੇ ਗੇਮਾਂ ਨੂੰ ਅੱਗੇ ਲੈ ਕੇ ਜਾਣ, ਬੱਚਿਆਂ ਨੂੰ ਸੇਧ ਮਿਲੇ, ਬੱਚੇ ਦੇਖ ਸਕਣ ਵੀ ਟੂਰਨਾਮੈਂਟ ਹੁੰਦਾ ਕੀ ਹੈ। ਚੰਗੇ ਪਲੇਅਰ ਇੱਥੇ ਤੁਸੀਂ ਦੇਖੋਗੇ ਇੰਡੀਆ ਦੀ ਟੀਮ ਦੇ ਘੱਟੋ ਘੱਟ ਦਸ ਬਾਰਾਂ ਪਲੇਅਰ ਇੱਥੇ ਖੇਡ ਰਹੇ ਜੋ ਵਰਤਮਾਨ ਦੇ ਵਿੱਚ ਸੀਨੀਅਰ ਇੰਡੀਆ ਟੀਮ 'ਚ ਖੇਡ ਰਹੇ ਨੇ। ਉਹਨਾਂ ਤੋਂ ਹੀ ਦੇਖ ਕੇ ਬੱਚੇ ਸਿੱਖਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ, ਉਹਨਾਂ ਨੂੰ ਪਤਾ ਲੱਗਦਾ ਕਿ ਜਿਹੜਾ ਟੂਰਨਾਮੈਂਟ ਹੈ, ਗੇਮ ਕਿਵੇਂ ਚੱਲਦੀ ਹੈ, ਕਿਵੇਂ ਖੇਡਣਾ ਹੈ, ਇੱਕ ਹਾਇਰ ਲੈਵਲ ਪਰਫਾਰਮੈਂਸ ਦੇਣੀ ਹੈ ਤੇ ਇੱਕ ਸਾਈਕੋਲੋਜੀਕਲ ਲੈਵਲ ਬੱਚੇ ਦਾ ਕੀ ਹੋਣਾ ਚਾਹੀਦਾ ਹੈ, ਉਹਦੇ ਫਿਜ਼ੀਕੋਲੋਜੀਕਲ ਰਿਕੁਆਇਰਮੈਂਟਸ ਕੀ ਨੇ, ਉਹ ਸਾਰਾ ਬੱਚਾ ਇੱਥੋਂ ਦੇਖਦਾ ਜੀ।
ਠੀਕ ਹੈ, ਠੀਕ ਹੈ। ਸਰਦਾਰ ਉਜਾਗਰ ਸਿੰਘ ਜੀ, ਸੋ ਸਾਬਕਾ ਡੀਪੀਆਰ ਨੇ, ਸੋ ਇਹ ਵੀ ਇੱਥੇ ਇਸ ਜਗ੍ਹਾ ਤੇ ਪਹੁੰਚੇ ਹੋਏ ਨੇ। ਸਰ, ਚੰਗਾ ਉਪਰਾਲਾ ਜਿਹੜਾ ਅੱਜ ਕਲੱਬ ਵੱਲੋਂ ਕੀਤਾ ਗਿਆ, ਕਿ ਤੁਹਾਨੂੰ ਲੱਗਦਾ ਕਿ ਜਿਹੜੇ ਨੌਜਵਾਨ ਨੇ ਇਸ ਪ੍ਰਤੀ ਜਿਹੜਾ ਖੇਡ ਰਹੇ ਨੇ, ਕਿ ਬਾਕੀ ਉਹ ਨਸ਼ਿਆਂ ਤੋਂ ਦੂਰ ਰਹਿਣਗੇ, ਜੋ ਸਰਕਾਰ ਦੀ ਮੁਹਿੰਮ ਹੈ ਉਹ ਰੰਗ ਲਿਆਵੇਗੀ?
ਇਹ ਤਾਂ ਬਹੁਤ ਵਧੀਆ ਉੱਦਮ ਹੈ ਜੀ, ਬੱਚਿਆਂ ਨੂੰ ਸਪੋਰਟਸ ਦੇ ਵੱਲ ਲਾਉਣਾ ਇਹ ਬਹੁਤ ਵੱਡੀ ਇਸ ਟਾਈਮ ਪੰਜਾਬ ਦੇ ਵਿੱਚ ਲੋੜ ਹੈ, ਕਿਉਂਕਿ ਪੰਜਾਬ ਦੀ ਨੌਜਵਾਨੀ ਹੈ ਜਿਹੜੀ ਨਸ਼ਿਆਂ ਵੱਲ ਜਗੀ ਆ, ਸਿਰਫ ਇਸੇ ਕਰਕੇ ਹੈ ਕਿ ਅਸੀਂ ਆਪਣੀ ਸਪੋਰਟਸ ਤੋਂ ਦੂਰ ਹੋ ਗਏ ਹਾਂ। ਅਤੇ ਬਹੁਤ ਅੱਛੀ ਗੱਲ ਹੈ ਕਿ ਇਹਨਾਂ ਨੇ ਹਰ ਸਾਲ ਉੱਦਮ ਕਰਦੇ ਨੇ ਅਤੇ ਇਸ ਨਾਲ ਨੌਜਵਾਨਾਂ ਨੂੰ ਸੇਧ ਮਿਲੇਗੀ ਅਤੇ ਸਿੱਧੇ ਰਸਤੇ ਪਾਉਣਗੇ ਅਤੇ ਕੋਈ ਇਹੋ ਜਿਹਾ ਕੰਮ ਨਹੀਂ ਕਰਨਗੇ ਜਿਹੜਾ ਸੁਸਾਇਟੀ ਨੂੰ ਕੋਈ ਨੁਕਸਾਨ ਹੋਵੇ।
ਠੀਕ।